Vicky Gounder ਦੇ ਸਾਥੀ ਰਹੇ ਨੇ। ਸੁੱਖਾ ਕਾਹਲਵਾਂ ਮਰਡਰ ਕੇਸ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ, ਨਾਭਾ ਜੇਲ੍ਹ ਬ੍ਰੇਕ ਦੇ ਵਿੱਚ ਜ਼ਿਕਰ ਆਉਂਦਾ। ਸਾਡੇ ਨਾਲ ਨੇ Neeta Deol। ਸ਼ੇਰੇ ਨੇ ਗੋਲੀ ਚਲਾਈ,
ਸ਼ੇਰੇ ਨੇ ਚਲਾਈ, ਉਹ ਕਿੱਡ ਹੋ ਗਏ, ਗੋਲੀ ਬੰਦੇ ਦੇ ਲੱਗ ਗਈ, ਮਰ ਗਿਆ।
ਮਤਲਬ ਸ਼ੇਰਾ ਗੁੱਬੜ ਮਾਰਨਾ ਨਹੀਂ ਸੀ ਚਾਹੁੰਦਾ।
ਉਹਨੇ ਥੱਲੇ ਫਾਇਰ ਕੀਤਾ ਜੀ, ਮਾਰਨਾ ਚਾਹੁੰਦਾ ਤਾਂ ਭੀੜ 'ਚ ਸਿੱਧਾ ਮਾਰਦਾ। ਸ਼ੇਰੇ ਦਾ ਐਨਕਾਊਂਟਰ ਹੋ ਜਾਂਦਾ, ਸ਼ੇਰਾ ਮਾਰਿਆ ਜਾਂਦਾ, ਵਿੱਕੀ ਦੇ ਅੱਖਾਂ ਦੇ ਮੂਹਰੇ ਮਾਰਿਆ ਜਾਂਦਾ। ਵਿੱਕੀ ਦਾ ਭਰਾ ਉਹਨੇ ਮਾਰਿਆ ਸੀ, ਉਹਨੇ ਆਪਣੇ ਭਾਈ ਦਾ ਬਦਲਾ ਲੈ ਲਿਆ। ਬਦਲਾ ਸਾਡੇ ਖੂਨ 'ਚ ਹੈ।
ਇਹ ਜ਼ਿਕਰ ਆਉਂਦਾ ਕਿ ਤੁਹਾਡੇ ਤੋਂ ਹੀ ਜਿਹੜਾ ਆ ਨਾਂ ਸ਼ੁਰੂ ਹੋਇਆ Vicky Gounder ਦਾ ਗਰੁੱਪ, ਸ਼ੇਰਾ ਗੁੱਬੜ ਦਾ ਗਰੁੱਪ, ਬੰਬੀਹਾ ਗਰੁੱਪ।
ਕੌਮ ਲਈ ਨਹੀਂ ਕੁਛ ਕੀਤਾ, ਮੈਂ ਕੋਈ ਦੇਸ਼ ਲਈ ਨਹੀਂ ਕੀਤਾ ਵੀ ਮੇਰੀ ਇੰਟਰਵਿਊ ਹੋਵੇ ਜਾਂ ਮੈਂ ਲੋਕਾਂ ਨੂੰ ਦਿਖਾਵਾਂ। ਕ੍ਰਾਈਮ ਕੀਤਾ, ਜੇਲ੍ਹ ਕੱਟ ਕੇ ਆਏ ਹਾਂ, ਬਹੁਤ ਦੁਨੀਆ ਕੱਟਦੀ ਹੈ, ਠੀਕ ਹੈ, ਸਾਡੇ ਕੇਸ ਹਾਈਲਾਈਟ ਹੋ ਗਏ। ਉਹਨਾਂ ਨੇ ਜਦੋਂ Vicky Gounder ਪਹਿਲੀ ਵਾਰੀ ਫੜਿਆ ਗਿਆ ਤਰਨਤਾਰਨ ਸੁੱਖੇ ਲਕੇਜ ਜੇਲ੍ਹ ਵਿੱਚ ਭੱਜਣ ਤੋਂ ਪਹਿਲਾਂ, ਤੇ ਉਹਨਾਂ ਨੂੰ ਕਿਹੜਾ ਪਤਾ ਸੀ ਅਸੀਂ ਵਿੱਕੀ ਫੜ ਲਿਆ।
ਹਾਂ
ਉਹਨਾਂ ਨੇ ਤਾਂ ਇੱਕ ਨਾਕੇ ਤੇ ਪੁਲਿਸ ਦੇ ਮੋਟਰਸਾਈਕਲ ਦੇ ਕਾਗਜ਼ ਨੇ ਸੀਗੇ, ਉਹ ਕਾਗਜ਼ ਤੋਂ ਬਿਨਾਂ ਬੰਦੇ ਫੜ ਲਏ।
ਹਾਂ
ਉਹ ਕਿਸੇ ਕੋਲੋਂ ਭੱਜਣ ਲੱਗੇ ਪ੍ਰੇਮਾ ਤੇ ਇਹਨੂੰ ਤਾਂ ਭਗੌੜੇ ਸੀ, ਭੱਜਣਾ ਹੀ ਸੀਗਾ।
ਹਾਂ
ਪੁਲਿਸ ਨੂੰ ਐਂ ਲੱਗਾ ਵੀ ਪਤਾ ਨਹੀਂ ਕੌਣ ਆ, ਕਿਉਂ ਭੱਜਣ ਲੱਗੇ, ਕਾਗਜ਼ ਆ ਜਾਂ ਕੋਈ ਚੀਜ਼ ਮਾੜੀ ਮੋਟੀ ਹੋਣੀ ਆ, ਕੌਣ ਆ। ਪੁਲਿਸ ਨੇ ਜੱਫਾ ਪਾ ਲਿਆ, ਉਹ ਫੜੇ ਗਏ।
ਹਾਂ
ਕੋਲੋਂ 2 ਨੰਬਰ ਦਾ ਪਿਸਤੌਲ ਨਿਕਲਿਆ, ਉਹ ਥਾਣੇ ਲੈ ਗਏ। ਥਾਣੇ ਨੂੰ ਨਹੀਂ ਪਤਾ ਲੱਗਾ ਉਹਨੂੰ ਅਸੀਂ Vicky Gounder ਫੜ ਲਿਆ। ਹੋ ਸਕਦਾ ਸੈਟਿੰਗ ਹੋ ਰਹੀ ਸੀ, ਛੁੱਟ ਜਾਂਦਾ। ਉਹਨੇ ਦੇਖਿਆ ਵੀ ਬੰਦਾ ਅਰੈਸਟ ਹੋਇਆ ਵਾ, ਕੌਣ ਆ? ਉਹਨੇ Vicky Gounder ਫੜੀ ਬੈਠੇ, ਤੁਸੀਂ ਕਦੋਂ ਫੜਿਆ? ਵੀ ਮੀਡੀਆ ਨੂੰ ਬੁਲਾਇਆ ਨਹੀਂ, ਦੱਸਿਆ ਨਹੀਂ, ਵੀ ਕਿਸੇ ਨੂੰ ਕੋਈ ਰੌਲਾ ਨਹੀਂ ਪਾਇਆ। ਉਹ ਤਾਂ ਬਾਅਦ ਚ ਉਹਨੂੰ ਪਤਾ ਲੱਗਾ ਥਾਣੇ ਦਾ, ਇਹ ਤਾਂ ਗੌਂਡਰ ਫੜ ਲਿਆ।
ਗੁੱਬਣ ਗਰੁੱਪ ਬਣ ਚੁੱਕਾ, ਗੌਂਡਰ ਗਰੁੱਪ ਬਣ ਚੁੱਕਾ, ਬੰਬੀਹਾ ਗਰੁੱਪ ਜਿਹੜਾ ਬਣ ਚੁੱਕਾ, ਇਹ ਕਦੋਂ ਪਤਾ ਲੱਗਾ ਤੁਹਾਨੂੰ?
ਅੱਜ ਕੱਲ੍ਹ ਜਿਵੇਂ ਕਿਸੇ ਹੋਰ ਦਾ ਦੌਰ ਆ, ਤੇ ਲੋਕ ਉਹਦੇ ਨਾਂ ਲੈਂਦੇ ਆ ਵੀ ਸਾਡਾ ਜੀ ਉਹ ਫਲਾਣਾ ਗਰੁੱਪ ਆ ਜੀ, ਅਸੀਂ ਗਰੁੱਪ ਨਾਲ ਕਰਦੇ ਹਾਂ, ਅਸੀਂ ਉਹਦੇ ਨਾਲ ਕਰਦੇ ਨਾ।
ਹਾਂ
ਇਹ ਜਿਹਦਾ ਸਮਾਂ ਹੁੰਦਾ ਉਸ ਟਾਈਮ ਇਕੱਲਾ ਸਾਡਾ ਹੀ ਸਮਾਂ ਸੀ, ਹੋਰ ਕੋਈ ਗਰੁੱਪ ਹੈ ਹੀ ਨਹੀਂ ਸੀ।
ਹਾਂ
ਕਿਉਂ ਹਰ ਇੱਕ ਦਾ ਆਪਣਾ ਆਪਣਾ ਸੁਭਾਅ ਹੁੰਦਾ, ਆਪਣੀ ਆਪਣੀ ਪਰਸਨੈਲਿਟੀ ਹੁੰਦੀ ਆ। ਮੈਂ ਕਿਸੇ ਨੂੰ ਕਹਾਂ ਅੱਜ ਜਿਵੇਂ ਕੋਈ ਮੈਂ ਕੋਈ ਕੌਮ ਲਈ ਨਹੀਂ ਕੁਛ ਕੀਤਾ, ਮੈਂ ਕੋਈ ਦੇਸ਼ ਲਈ ਨਹੀਂ ਕੀਤਾ ਵੀ ਮੇਰੀ ਇੰਟਰਵਿਊ ਹੋਵੇ ਜਾਂ ਮੈਂ ਲੋਕਾਂ ਨੂੰ ਦਿਖਾਵਾਂ।
ਹੂੰ
ਕ੍ਰਾਈਮ ਕੀਤਾ, ਜੇਲ੍ਹ ਕੱਟ ਕੇ ਆਏ ਹਾਂ, ਬਹੁਤ ਦੁਨੀਆ ਕੱਟਦੀ ਹੈ, ਠੀਕ ਹੈ, ਸਾਡੇ ਕੇਸ ਹਾਈਲਾਈਟ ਹੋ ਗਏ, ਵੱਖਰੀ ਗੱਲ ਹੈ, ਨਾ ਹੋ ਗਿਆ। ਅਸੀਂ ਚਾਹਿਆ ਨਹੀਂ ਸੀ ਵੀ ਸਾਨੂੰ ਪਤਾ ਨਹੀਂ ਸੀ ਤੁਰਨ ਵੇਲੇ ਵੀ ਇੰਨਾ ਨਾ ਹੋ ਜਾਊਗਾ ਜਾਂ ਇੱਦਾਂ ਆਹ ਚੀਜ਼ਾਂ ਹੋ ਜਾਣਗੀਆਂ, ਹੋ ਗਈਆਂ, ਤੁਰੇ ਗਏ।
ਹੂੰ
ਜਦੋਂ ਕਿਸੇ ਯਾਰ ਦੋਸਤ ਨੇ, ਭਰਾ ਨੇ ਕਿਹਾ, ਮਿੱਤਰ ਨੇ ਕਿਹਾ, ਸੱਜਣ ਨੇ ਇੱਧਰ ਨੂੰ, ਉਹ ਚੀਜ਼ ਕਰੀ ਗਏ।
ਹੂੰ ਹੂੰ
ਨਾ ਨਹੀਂ ਸਾਡੇ ਮੂੰਹ ਸੀ ਕਿਸੇ ਨੂੰ ਵੀ ਵੀ ਯਾਰ ਮੈਂ ਨਹੀਂ ਕਰਾਉਣਾ। ਕਹਿੰਦਾ ਕੋਈ ਗੱਲ ਨਹੀਂ ਯਾਰ, ਤੇਰਾ ਭਰਾ ਉਹ ਜਿਵੇਂ Vicky Gounder ਤੁਸੀਂ ਜ਼ਿਕਰ ਕੀਤਾ, ਸੁੱਖਾ ਕਾਹਲੋਂ, ਉਹਨਾਂ ਠੀਕ ਆ, ਮੇਰਾ ਬ੍ਰਦਰ ਆ, ਬਦਲਾ ਲਿਆ। ਉਹ ਕੇਸ ਸੀ ਪਤਾ ਨਹੀਂ ਕਿੱਦਾਂ ਸਾਨੂੰ ਇਨਵੋਲਵ ਕਰਤਾ ਹੋਰਾਂ। ਇਹ ਨਹੀਂ, ਮੈਂ ਨਹੀਂ ਇਹ ਚੀਜ਼ ਤੋਂ ਮਤਲਬ ਗੌਂਡਰ ਨਾਲ ਨਹੀਂ ਰਹੇ ਕਿ ਨਹੀਂ, ਸਾਡਾ ਭਾਈ ਸੀ, ਸਾਡਾ ਅੱਜ ਵੀ ਭਰਾ ਵਾ, ਚਲੇ ਗਿਆ, ਵੱਖਰੀ ਗੱਲ ਆ।
ਹੂੰ
ਮਤਲਬ ਇਹ ਚੀਜ਼ਾਂ ਨਾ ਚਾਹੁੰਦੇ ਹੋਏ ਵੀ ਹੋਈਆਂ ਨੇ।
ਹੂੰ
ਇਹ ਨਹੀਂ ਮੈਂ ਕਹਿੰਦਾ ਤੁਹਾਨੂੰ ਅਕਲ ਨਹੀਂ ਸੀ, ਅਕਲ ਸੀਗੀ, ਪਤਾ ਸੀ ਰਿਜ਼ਲਟ ਕੀ ਹੋਊਗਾ, ਬਸ ਇੱਕ ਮੂੰਹ 'ਚ ਜਵਾਬ ਨਹੀਂ ਵੀ ਸਾਡਾ ਮਿੱਤਰ ਸੱਜਣਾ ਨੇ ਕਹਿਤਾ ਤੇ ਬਈ ਹੁਣ ਕਰਨਾ ਹੀ ਪਊਗਾ।
ਹੂੰ ਹੂੰ
ਕਿਉਂਕਿ ਜੋ ਅਸੀਂ ਕਿਸੇ ਜਾਣਾ ਹੁੰਦਾ ਸੀ ਉਹ ਨਹੀਂ ਮਨਾ ਕਰਦੀ। ਹਾਲਾਂਕਿ ਉਹ ਵੱਖਰੀ ਗੱਲ ਆ, ਸਾਡਾ ਕੋਈ ਨਹੀਂ ਗਾ, ਆਪਦੇ ਲਈ ਕੁਛ ਕੀਤਾ ਨਹੀਂ ਹੋਇਆ, ਸਾਰਾ ਕੁਛ ਯਾਰਾਂ ਦੋਸਤਾਂ ਕਰਕੇ ਰਹਿ ਗਿਆ।
ਹੂੰ ਹੂੰ ਨਹੀਂ, ਪਰ ਕਈ ਵਾਰੀ ਬੰਦਾ ਇਹ ਤਾਂ ਹੁੰਦਾ ਨਾ ਕਿ ਅਸੀਂ ਕਿਸੇ ਸੱਜਣ ਲਈ ਤਾਂ ਕੁਝ ਕਰਿਆ ਨਾ।
ਉਹ ਕਿਸਮਤ ਆ ਜੋ ਲਿਖਿਆ ਹੁੰਦਾ। ਹਾਂ, ਇਹ ਗੱਲ ਤਾਂ ਹੈ, ਬਸ ਬਿਲਕੁਲ ਸੱਜਣਤਾਈ 'ਚ ਅਸੀਂ ਇਹ ਚੀਜ਼ 'ਚ ਆਏ ਹਾਂ ਜੀ।
ਹੂੰ
ਨਾ ਸਾਨੂੰ ਉਹਨੇ ਕੰਪੈਲ ਕੀਤਾ ਵੀ ਮੇਰੇ ਨਾਲ ਚੱਲੋ ਹੀ ਚੱਲੋ ਨਾ, ਵੀ ਜੇ ਕੋਈ ਸਾਨੂੰ ਕੰਪੈਲ ਕਰੇ ਕਰਦਾ, ਕੋਈ ਨਿਆਣੇ ਤਾਂ ਹੈ ਨਹੀਂ, ਬੱਚੇ ਤਾਂ ਹੈ ਨਹੀਂ, ਉਹ ਧੱਕੇ ਨਾਲ ਕੋਈ ਲੈ ਗਿਆ, ਐਵੇਂ ਕਿਸੇ ਨੂੰ ਬਲੇਮ ਕਰੀਏ।
ਹੂੰ ਹੂੰ ਹੂੰ
ਸਾਡੀ ਆਪਦੀ ਇੱਛਾ ਸੀਗੀ, ਕੀਤਾ, ਕੱਟ ਕੇ ਆਏ ਹਾਂ।
ਹੂੰ ਹੂੰ
ਪਿਛੋਕੜ ਸਾਡਾ ਬਿਲਕੁਲ ਨੋਰਮਲ ਪਰਿਵਾਰ ਹੈ ਜੀ। ਤੁਹਾਨੂੰ ਮੈਂ ਸ਼ਾਰਟਕਟ 'ਚ ਦੱਸਦਾ, ਮਹਿਰੋਂ ਸਾਡਾ ਪਿੰਡ ਹੈ ਅਤੇ ਸ਼ੁਰੂ ਤੋਂ ਅਸੀਂ ਇੱਥੇ ਹੀ ਰਹਿੰਦੇ।
ਹੂੰ
ਫਾਦਰ ਮੇਰੇ ਰਿਟਾਇਰਡ ਡਾਕਟਰ ਹੈ, ਮਦਰ ਟੀਚਰ ਸੀਗੇ, ਨੋਰਮਲ ਫੈਮਿਲੀ ਆ।
ਹੂੰ
ਬ੍ਰਦਰ ਮੇਰੇ ਅਬਰੋਡ ਹੈ। ਸਭ ਕੁਝ ਮਤਲਬ ਠੀਕ ਹੈ ਦਿੱਤਾ, ਪਰਮਾਤਮਾ ਦੀ ਕਿਰਪਾ ਸੀਗੀ।
ਹੂੰ
ਮਤਲਬ ਕਿਸੇ ਤੇ ਬਲੇਮ ਨਹੀਂ ਹੈ, ਸਾਡੀ ਗਲਤੀ ਆਪਦੀ ਆ, ਆਪਣੇ ਫੈਸਲੇ ਲਾਈਫ 'ਚ।
ਹੂੰ
ਅੱਜ ਦੀ ਡੇਟ 'ਚ ਕਹਿ ਲਓ ਗਲਤ ਹੈ, ਕਹਿ ਸਕਦੇ ਹਾਂ, ਉਸ ਟਾਈਮ ਸਹੀ ਸੀ, ਕਿਉਂਕਿ ਅਸੀਂ ਵੀ ਤਾਂ ਯਾਰੀ ਪਿੱਛੇ ਕੀਤਾ ਸੀ, ਕਿਸੇ ਪੈਸੇ ਪਿੱਛੇ ਜਾਂ ਕਿਸੇ ਹੋਰ ਲਾਲਚ ਪਿੱਛੇ ਨਹੀਂ ਨਾ ਕੀਤਾ।
ਹੂੰ
ਇਹ ਵੀ ਕੰਮ ਕੋਈ ਕੋਈ ਕਰਦਾ, ਔਖਾ ਹੁੰਦਾ ਨਹੀਂ ਤਾਂ ਘਰ ਫੂਕਣਾ ਪੈਂਦਾ ਜੀ ਯਾਰੀ ਪੁਗਾਉਣ ਨੂੰ ਵੀ, ਤਮਾਸ਼ਾ ਆਪਦੇ ਘਰ ਨਹੀਂ ਫੂਕ ਕੇ ਦੇਖਣਾ ਪੈਂਦਾ।
ਹੂੰ ਹਾਂ ਹਾਂ। ਖੈਰ ਯਾਰੀ ਵੀ ਅੱਜ ਕੱਲ੍ਹ ਕੋਈ ਘੱਟ ਹੀ ਪੁਗਾਉਂਦਾ, ਨਹੀਂ ਤਾਂ ਇਹ ਤਾਂ ਹੁਣ ਤਾਂ ਜਿਹੜੀ ਫਿਤਰਤ ਕੁਝ ਹੋਰ ਹੋ ਗਈ, ਪੁਰਾਣੇ ਸਮਿਆਂ ਦੇ ਵਿੱਚ ਯਾਰੀ ਪੁਗਾਉਂਦੇ ਸੀਗੇ।
ਅਸੀਂ ਦੇਖਿਆ, ਬਸ ਇਹੀ ਸਾਡੀ ਏਡੀ ਕੁ ਛੋਟੀ ਸਟੋਰੀ ਹੈ ਜੀ।
ਹੂੰ
ਗੈਂਗਸਟਰ ਸ਼ਬਦ ਲਾ ਦਿੱਤਾ ਗਿਆ ਮੀਡੀਆ ਨੇ ਲਾ ਲਓ, ਸਰਕਾਰਾਂ ਨੇ, ਪੁਲਿਸ ਨੇ ਨਾ, ਚਲੋ ਇਹ ਚੀਜ਼ਾਂ ਹੋ ਗਈਆਂ ਇਨਵੋਲਵ, ਪਰ ਜਦੋਂ ਅਸੀਂ ਸਟਾਰਟ ਹੋਏ ਸੀ ਉਦੋਂ ਇਹ ਚੀਜ਼ ਹੈ ਨਹੀਂ ਸੀ।
ਹੂੰ ਕਿਵੇਂ ਤੁਹਾਡਾ ਜਿਹੜਾ ਆ ਇਹ ਜ਼ਿਕਰ ਆਉਂਦਾ ਕਿ ਤੁਹਾਡੇ ਤੋਂ ਹੀ ਜਿਹੜਾ ਆ ਨਾਂ ਸ਼ੁਰੂ ਹੋਇਆ, ਜਿਹੜਾ Vicky Gounder ਦਾ ਗਰੁੱਪ, ਸ਼ੇਰਾ ਗੁੱਬਣ ਦਾ ਗਰੁੱਪ, ਬੰਬੀਹਾ ਗਰੁੱਪ, ਇਹ ਸਾਰੀ ਕਹਾਣੀ ਮੈਂ ਜਿਹੜੀ ਆ ਜਾਣਨਾ ਚਾਹੁੰਦਾ ਮੈਂ।
ਦੇਖੋ ਗਰੁੱਪ ਬਾਜੀ, ਚਲੋ ਅਸੀਂ ਤਾਂ ਨਹੀਂ ਕਿਸੇ ਨੇ ਗਰੁੱਪ ਦਾ ਨਾਂ ਰੱਖਿਆ, ਆਪਾਂ ਕਿਹੜਾ ਜੀ ਗਰੁੱਪ ਅੱਗੇ ਗੱਲ ਕੀ ਕੋਈ ਰਜਿਸਟਰਡ ਕਰਾਉਣੇ ਹੁੰਦੇ ਨਾ ਲੋਕ ਜਾਂ ਮੀਡੀਆ ਜਾਂ ਪੁਲਿਸ ਕਹਿ ਦਿਓ, ਇੱਕ ਬੰਦੇ ਦਾ ਨਾਂ ਹਾਈਲਾਈਟ ਹੋ ਜਾਂਦਾ, ਕਿਉਂਕਿ ਸਾਡੇ 'ਚ ਤਕਰੀਬਨ ਜਿਹੜੇ ਬੰਦੇ ਸੀ, ਸਾਨੂੰ ਕਿਸੇ ਦਾ ਨਾਂ ਨੂੰ ਨਹੀਂ ਸੀਗਾ ਕੋਈ ਨਾਂ ਬਣਾਉਣ ਖਾਤਰ ਤੁਰ ਪਏ ਸੀ।
ਹਾਂ। ਹੂੰ ਹੂੰ
2012 ਦੀ ਗੱਲ ਹੈ ਇਲੈਕਸ਼ਨ ਦੀ, ਵਿਧਾਨ ਸਭਾ ਇਲੈਕਸ਼ਨ ਦੀ। ਉਦੋਂ ਮਤਲਬ ਸੇਮ ਸਾਈਡ 'ਤੇ ਸੇਮ ਕਾਂਗਰਸ ਦੇ ਮਤਲਬ ਕੈਂਡੀਡੇਟ ਦੀ ਕੰਪੇਨ ਦੇ ਵਿੱਚ ਅਸੀਂ ਗਏ ਸੀ ਦੋ ਜਣੇ, ਉੱਧਰੋਂ Vicky Gounder ਅਤੇ ਸ਼ੇਰਾ ਗੁੱਬਣ, ਉਹਦੀ ਉੱਥੇ ਕੰਪੇਨਿੰਗ 'ਚ ਅਸੀਂ ਮਿਲੇ, ਸਾਡਾ ਪਿਆਰ ਪੈ ਗਿਆ ਸਾਨੂੰ, ਕਿਉਂਕਿ ਇਹ ਵੀ ਇੱਕ ਚੀਜ਼ ਹੁੰਦੀ ਨਾ, ਬੰਦੇ ਨੂੰ ਆਪਣੇ ਵਰਗੇ ਬੰਦੇ ਚੰਗੇ ਲੱਗਦੇ ਆ, ਉਹ ਖਿੱਚ ਹੁੰਦੀ ਹੈ ਨਾ ਸਾਡੀ, ਜਾਂ ਕਿਸੇ ਹੋਰਾਂ ਨਾਲ ਨਹੀਂ ਬਣਨੀ ਗੀ, ਜਾਂ ਕੋਈ ਸਾਊ ਜਿਹਾ ਬੰਦਾ ਉਹਨਾਂ ਨਾਲ ਪੜਾਕੂ ਨਹੀਂ ਬਣ, ਸਾਡੇ ਆਪਦੇ ਵਰਗਾ ਨਹੀਂ ਬਣੂਗੀ।
ਹੂੰ ਹਾਂ
ਸਾਨੂੰ ਬੰਦੇ ਵਧੀਆ ਲੱਗੇ ਵੀ ਬੰਦੇ ਦਲੇਰ ਆ ਯਾਰ, ਸੱਚੇ ਸੁੱਚੇ ਸਾਫ਼ ਸੁਥਰੇ ਬੰਦੇ ਆ।
ਹਾਂ ਹਾਂ
ਇਲੈਕਸ਼ਨ ਕੰਪੇਨਿੰਗ ਦਾ ਮੁੱਦਾ ਅਸਲ 'ਚ ਨਾ ਉਦੋਂ ਇੱਕ ਪਾਸੇ ਦੂਜਾ ਗਰੁੱਪ ਕਰ ਰਿਹਾ ਸੀਗਾ, ਦੂਜੇ ਪਾਸੇ ਕੰਪੇਨਿੰਗ ਜਿਹੜਾ ਬਾਅਦ ਸਾਡਾ ਰਾਈਵਲ ਗਰੁੱਪ ਬਣਿਆ ਨਾ, ਜਿਹਨੇ ਥੋੜ੍ਹੀ ਸਾਡੀ ਹਵਾ ਦਿੱਤੀ ਇਹ ਗਰੁੱਪ ਬਾਜੀ ਨੂੰ।
ਹੂੰ
ਮੁੰਡਾ ਇੱਥੇ ਸੀਗਾ, ਉਹਦਾ ਮਰਡਰ ਹੋ ਗਿਆ ਬਾਅਦ 'ਚ, ਡਬਲ ਮਰਡਰ, ਕਰਮਿੱਤੀ ਸੇਖੋਂ, ਉਹਦਾ ਮਰਡਰ ਹੋ ਗਿਆ ਬਾਅਦ 'ਚ।
ਕੀ ਨਾਂ ਸੀ?
ਸਰਪੰਚ ਸੀਗਾ ਕਰਮਿੱਤੀ ਪਿੰਡ ਦਾ, ਸੇਖੋਂ, ਕਰਮਿੱਤੀ ਸੇਖੋਂ ਮਸ਼ਹੂਰ ਸੀ, ਨਾਂ ਤਾਂ ਮੈਨੂੰ ਤਾਂ ਪੂਰਾ ਪਤਾ ਨਹੀਂ, ਸ਼ਾਇਦ ਗੁਰਪ੍ਰੀਤ ਉਹ ਸੀ, ਪਤਾ ਨਹੀਂ।
ਅੱਛਾ। ਉਹ ਅੱਛਾ।
ਅਤੇ ਉਹ ਦੂਸਰੀ ਸਾਈਡ 'ਤੇ ਸੀਗਾ ਅਕਾਲੀ ਦਲ ਵਾਲੀ, ਅਸੀਂ ਇੱਧਰ ਸੀਗੇ।
ਹੂੰ ਹੂੰ
ਉਹ ਜਿਵੇਂ ਇਲੈਕਸ਼ਨਾਂ 'ਚ ਆਮ ਹੀ ਗੱਲ ਹੁੰਦੀ ਹੈ, ਉਹ ਮਤਲਬ ਧੱਕਾਸ਼ਾਹੀ ਜੋ ਹੁੰਦੀ ਹੈ ਵੋਟਾਂ 'ਚ ਆਮ ਪਤਾ ਹੀ ਹੈ, ਉਹਦੇ ਦੌਰਾਨ ਉੱਥੇ ਮਰਡਰ ਹੋ ਗਿਆ।
ਹੂੰ ਹੂੰ
ਵਿਧਾਨ ਸਭਾ ਇਲੈਕਸ਼ਨ ਵਾਲੇ ਦਿਨ, ਜਦੋਂ VOTING ਹੋ ਰਹੀ ਸੀਗੀ ਪਿਆਰਿਆਂ ਨੇ, ਉਹ ਸ਼ੇਰੇ ਦਾ ਆਇਆ, ਉਹ ਮਰਡਰ ਹੁੰਦਾ, ਮਰਡਰ 'ਚ ਨੋਮੀਨੇਟ ਹੋਇਆ ਨਾ ਸ਼ੇਰਾ।
ਅੱਛਾ। ਅੱਛਾ। ਓਕੇ।
ਸਾਡੇ ਬਾਰੇ ਉਦੋਂ ਤੱਕ ਕਿਸੇ ਨੂੰ ਨਹੀਂ ਪਤਾ, ਨਾ ਹੀ ਅਸੀਂ ਉਸ ਮਰਡਰ ਸੀਗੇ ਉਸ ਟਾਈਮ। ਤਾਂ ਸਾਡੀ ਡਿਊਟੀ ਮੁੱਦ ਗਈ ਸੀ, ਇੱਥੇ ਅਸੀਂ ਸੀਗੇ ਬੂਥਾਂ 'ਤੇ, ਉਹ ਪਿਆਰਿਆਂ ਨੇ ਕਤਲ ਹੁੰਦਾ, ਉਹ ਸਾਡੇ ਕੋਲ ਆ ਜਾਂਦੇ ਆ ਮਰਡਰ ਹੋਣ ਤੋਂ ਬਾਅਦ।
ਹੂੰ
ਚਲੋ ਉਸ ਤੋਂ ਬਾਅਦ ਦੋਸਤੀ ਪੈ ਜਾਂਦੀ ਹੈ, ਅਸੀਂ ਉਹਨੂੰ ਸਾਂਭ ਵੀ ਮੈਂ ਹੁਣ ਫਰਾਰ ਹੋ ਗਿਆ, ਭਗੌੜਾ ਹੋ ਗਿਆ, ਮਰਡਰ ਹੋ ਗਿਆ, ਅਤੇ ਉਹਨੂੰ ਫਿਰ ਸਾਂਭਣਾ ਰੱਖਣਾ, ਉਹਦੇ ਨਾਲ ਤੁਰ ਪਏ, ਕਦੇ ਉਹਨੂੰ ਕੋਈ ਚੀਜ਼ ਦੀ ਅਵੇਲੇਬਲ ਕਰਾਉਣੀ ਹੈ।
ਹੂੰ। ਉਦੋਂ ਤਾਂ ਤੁਸੀਂ ਵੀ ਨੋਮੀਨੇਟ ਹੋਏ ਉਸ ਕੇਸ ਦੇ?
ਨਹੀਂ, ਸਾਸੀ ਨਹੀਂ ਹੋਈ ਜੀ। ਉਹ 'ਚ ਸ਼ੇਰਾ ਖੁੱਬਣ, ਲਾਡੀ ਗਰੀ ਅਤੇ ਕੁਛ ਹੋਰ ਬੰਦੇ ਨੋਮੀਨੇਟ ਹੋਏ ਸੀਗੇ ਪਿੰਡਾਂ ਦੇ, ਪਿੰਡ ਦੇ।
ਕੱਲਾ ਸ਼ੇਰੇ? ਅੱਛਾ।
ਪੋਲੀਟੀਕਲ ਕੇਸ ਬਣਾਤਾ ਉਹਨਾਂ ਨੇ, ਪਾਰਟੀਆਂ ਫਾਇਦਾ ਲੈਂਦੀਆਂ ਆਪਦਾ ਆਪਦਾ।
ਠੀਕ ਹੈ।
ਉਹ ਬੰਦੇ ਨੋਮੀਨੇਟ ਹੋਏ, ਉਹ ਵੀ ਫਿਰ ਫਰਾਰ ਹੋ ਗਏ। ਫਿਰ ਉਹਨਾਂ ਨੂੰ ਹੈਲਪ ਕਰਨੀ, ਸਾਂਭਣਾ, ਕੋਈ ਚੀਜ਼ਾਂ ਪ੍ਰੋਵਾਈਡ ਕਰਨੀਆਂ, ਨਾਲ ਰਹਿ ਪਏ। ਉਹ ਇਕੱਲੇ ਸੀਗੇ, ਨਾਲ ਜਾਣ ਲੱਗ ਗਏ, ਛੋਟੇ ਮੋਟੇ ਕੰਮ ਹੋਰ ਯਾਰ ਆਹ ਵੀ ਕਰਾਈਏ, ਉੱਧਰ ਜਾਈਏ, ਪਿਆਰ ਵੱਧਦਾ ਗਿਆ, ਇਕੱਠੇ ਰਹਿਣ ਲੱਗ ਗਏ 24 ਘੰਟੇ, ਪਿਆਰ ਦੋਸਤੀ ਹੋਰ ਵੱਧਦੀ ਗਈ।
ਹੂੰ ਹੂੰ ਹੂੰ। ਅੱਛਾ।
ਤਾਂ ਸ਼ੇਰੇ ਦਾ ਕੁਛ ਆਪਦਾ ਨਿੱਜੀ ਮਸਲਾ ਸੀਗਾ ਫਿਰੋਜ਼ਪੁਰ ਦਾ, ਉਹਨੇ ਉਹ ਕਰਨਾ ਸੀ।
ਹੂੰ
ਉਹਨੂੰ ਆਏ ਸੀ ਮੈਨੂੰ ਕਿਸੇ ਬੰਦੇ ਨੇ ਫੜਾਇਆ, ਹੈਪੀ ਦਿਓੜਾ, ਵੀ ਮੈਨੂੰ ਇਹਨੇ ਫੜਾਇਆ ਜਦੋਂ ਸ਼ੇਰੇ ਨੇ ਪਹਿਲਾਂ ਜੇਲ੍ਹ ਕੱਟੀ ਆ।
ਹੂੰ।
ਉਹਨੇ ਉਹ ਮਰਡਰ ਕੀਤਾ ਹੈਪੀ ਦਿਓੜੇ ਦਾ
ਸ਼ੇਰੇ ਨੇ?
ਸ਼ੇਰੇ ਨੇ ਜੀ।
ਹੂੰ।
ਹੈਪੀ ਦਿਓੜੇ ਦੇ ਮਰਡਰ ਦੇ ਉੱਤੇ ਫਿਰ ਆ ਗਿਆ ਕਰਮਿੱਤੀ ਸੇਖੋਂ ਵੀ ਮੈਂ ਬਦਲਾ ਲਊਂਗਾ ਦਿਓੜੇ ਦਾ, ਮੇਰਾ ਯਾਰ ਸੀ, ਇਹਨਾਂ ਨੇ ਮਾਰਤਾ।
ਹਾਂ।
ਕਰਮਿੱਤੀ ਆ ਕੇ ਬੋਲਣ ਲੱਗਿਆ। ਕਰਮਿੱਤੀ ਨੇ ਰੈਕੀ ਰੂਕੀ ਕਰਕੇ ਹੈਲਪ ਕੀਤੀ ਬਹੁਤ ਸ਼ੇਰੇ ਦਾ ਐਨਕਾਊਂਟਰ ਕਰਾਉਣ 'ਚ, ਲੋਕੇਸ਼ਨ ਟਰੇਸ ਕਰਨ 'ਚ।
ਅੱਛਾ।
ਹਾਂਜੀ, ਉਹ ਸ਼ੇਰੇ ਦੀ ਲੋਕੇਸ਼ਨ ਟਰੇਸ ਕਰਦਾ, ਸ਼ੇਰੇ ਦਾ ਐਨਕਾਊਂਟਰ ਹੋ ਜਾਂਦਾ, ਸ਼ੇਰਾ ਮਾਰਿਆ ਜਾਂਦਾ, ਵਿੱਕੀ ਦੇ ਅੱਖਾਂ ਦੇ ਮੂਹਰੇ ਮਾਰਿਆ ਜਾਂਦਾ ਗਾਊਂਡਰ ਦੇ।
ਅੱਛਾ।
ਗਾਊਂਡਰ ਉਸ ਟਾਈਮ ਉੱਥੇ ਹੀ ਕਰਾਊਡ 'ਚ ਖੜ੍ਹਦਾ ਕੇ ਦੇਖਦਾ ਵੀ ਸ਼ੇਰਾ ਤਾਂ ਪੂਰਾ ਹੋ ਗਿਆ, ਮਾਰਤਾ, ਅਤੇ ਉਹ ਨਿਕਲ ਜਾਂਦਾ ਤੁਹਾਨੂੰ ਸ਼ਾਰਟਕਟ।
ਇਹ ਕਿੰਨੇ ਇਹ ਸਾਰੀ ਰੈਕੀ ਕਰਵਾਈ?
ਆਪਣਾ ਕਰਮਿੱਤੀ ਸੇਖੋਂ ਜੀ, ਹਾਂ, ਇੱਥੇ ਤਲਵੰਡੀ ਭਾਈ ਦਾ ਟਰੱਕ ਦਾ ਪ੍ਰਧਾਨ ਵੀ ਰਿਹਾ ਉਹ, ਅਤੇ ਆਪਣੇ ਕਰਮਿੱਤੀ ਪਿੰਡ ਦਾ, ਮੈਨੂੰ ਤਾਂ ਨਾਂ ਨਹੀਂ ਯਾਦ ਆ ਰਿਹਾ ਪੂਰਾ ਕੀ ਨਾਂ ਸੀਗਾ, ਉਹਦੇ ਸਰਪੰਚ ਰਿਹਾ ਪਿੰਡ ਦਾ।
ਕਰਮਿੱਕੀ ਸੇਖੋਂ। ਅੱਛਾ। ਹੁਣ ਕਿੱਥੇ ਹੋ?
ਉਹਨਾਂ ਨੇ ਹੁਣ ਤਾਂ ਚੜ੍ਹਾਈ ਕਰ ਗਏ, ਗਾਊਂਡਰ ਨੇ ਕਰਾਤੀ ਬਾਅਦ 'ਚ, ਕਿਉਂਕਿ ਉਹਦੀ ਅੱਖਾਂ ਮੂਹਰੇ ਉਹਨੇ ਕਰਾ ਕੇ ਸ਼ੇਰੇ ਖੁੱਬਣ ਨੂੰ ਮਾਰਿਆ, ਉਹਨੇ ਹੀ ਮਾਰਿਆ।
ਉਹ ਵੀ ਚੜ੍ਹਾਈ ਕਰ ਗਿਆ। ਅੱਛਾ। ਹਾਂ।
ਪੁਲਿਸ ਦਾ ਲੋਕੇਸ਼ਨ ਟਰੇਸ ਕਰਾਈ, ਪੁਲਿਸ ਤੋਂ ਐਨਕਾਊਂਟਰ ਕਰਵਾਤਾ ਅਤੇ ਕੋਲੇ ਖੜ੍ਹਾ ਆਪ ਜਦੋਂ ਐਨਕਾਊਂਟਰ ਹੁੰਦਾ। ਫਿਰ ਉਹਦੀ ਸ਼ੇਰੇ ਦੀ ਗਰਲਫਰੈਂਡ ਨਾਲ ਸੀ, ਉਹਦੇ ਥੱਪੜ ਥੁੱਪੜ ਮਾਰਨੇ ਜਾਂ ਉਹਨੂੰ ਧੱਕੇ ਮੁੱਕੀ ਮਾਰਨੀ ਵੀ ਆਹ ਮਾਰਤਾ ਸੀ, ਐਂ ਕਰਤਾ ਨਾ, ਇਹ ਜ਼ਿਆਦਾ ਬੋਲਦਾ ਹੀ ਆ ਕਰਦਾ।
ਅੱਛਾ। ਉਹਨੇ ਉਸ ਬਦਲਾ ਲਿਆ ਉਸ ਮਰਡਰ ਦਾ ਜਿਹੜਾ?
ਉਹ ਤੋਂ ਉਦੋਂ ਵਿੱਕੀ ਉੱਥੇ ਸੀ, ਕਰਾਊਡ ਦੇ ਵਿੱਚ ਖੜ੍ਹਾ ਸੀ।
ਨਹੀਂ, ਉਸਨੇ ਗੁੱਬਣ ਦਾ ਮਰਵਾ ਕੇ ਉਸ ਪਹਿਲਾ ਜਿਹੜਾ ਮਰਡਰ ਹੋਇਆ ਹੈਪੀ ਦਿਓੜੇ ਦਾ ਮਰਡਰ ਦਾ ਬਦਲਾ।
ਹੈਪੀ ਦਿਓੜੇ ਦਾ, ਵੀ ਮੈਂ ਉਹਦਾ ਬਦਲਾ ਲੈ ਲਿਆ।
ਓਕੇ।
ਵਿੱਕੀ ਨੇ ਫਿਰ ਸ਼ੇਰੇ ਦਾ ਬਦਲਾ ਲੈ ਲਿਆ।
ਓਕੇ।
ਫਿਰ ਕਰਮਿੱਤੀ ਇੱਥੇ ਖੋਸਾ ਦਲ ਸਿੰਘ ਕੋਈ ਕੁੱਤਿਆਂ ਦਾ ਟੂਰਨਾਮੈਂਟ ਸੀ, ਉਹਦਾ ਚੀਫ ਗੈਸਟ ਬਣ ਕੇ ਆਇਆ ਸੀਗਾ, ਅਤੇ ਗਾਊਂਡਰ ਨੇ ਫਿਰ ਇੱਥੇ ਉਹ ਆਪਣਾ ਸੈਟਲ ਕਰ ਲਏ ਸਕੋਰ, ਜਿਵੇਂ ਗੋਰੇ ਕਹਿੰਦੇ ਆ ਸੈਟਲ ਦਾ ਸਕੋਰ ਹੋ ਗਿਆ ਪੂਰਾ।
ਜਿਵੇਂ ਕੌਣ ਕੌਣ ਇਹਦੇ ਵਿੱਚ ਨੋਮੀਨੇਟ ਹੋਏ ਸੀਗੇ ਜਿਹੜਾ ਸੁੱਖਾ ਕਾਹਲਵਾਂ ਕੇਸ ਦੇ ਵਿੱਚ?
ਨੋਮੀਨੇਟ ਤਾਂ ਸੀ ਪੁਲਿਸ ਨੇ ਕਈ ਬੰਦੇ ਕਰਤੇ ਸੀ ਪਹਿਲਾਂ, ਉਹ 'ਚ ਜੈਪਾਲ ਨੂੰ ਵੀ ਕਰਤਾ ਪਹਿਲਾਂ, ਖਬਰਾਂ 'ਚ ਤਾਂ ਬੜੇ ਨਾਂ ਆਏ, ਕਿਉਂਕਿ ਉਸ ਟਾਈਮ ਥੋੜ੍ਹਾ ਜਦੋਂ ਮਰਡਰ ਹੁੰਦਾ 21 ਜਨਵਰੀ ਨੂੰ, ਉਦੋਂ ਇੱਕ ਦਿਨ ਪਹਿਲਾਂ ਦਵਿੰਦਰ ਬੰਬੀਹਾ ਇੱਥੋਂ ਭੱਜਿਆ ਸੀ ਮੋਗੇ ਤੋਂ ਜੀ। ਉਹਨੂੰ ਵੀ ਦੋ ਦਿਨ ਪਹਿਲਾਂ ਕੀਤਾ ਸੀ ਵੀ ਪਤਾ ਨਹੀਂ ਇਹਨਾਂ ਨੇ ਭਜਾਇਆ ਮਰਡਰ ਕਰਨ ਵਾਸਤੇ। ਕਈ ਬੰਦੇ ਨੋਮੀਨੇਟ ਕੀਤੇ, ਛੱਡੇ ਪੁਲਿਸ ਨੇ ਬਾਅਦ 'ਚ।
ਨਹੀਂ, ਬਬੀਹਾ ਗਰੁੱਪ ਤੁਹਾਡੇ ਨਾਲ ਸੀਗਾ ਉਦੋਂ? ਬਬੀਹਾ, ਦਵਿੰਦਰ ਬਬੀਹਾ?
ਨਹੀਂ, ਨਾਲ ਨਹੀਂ ਸੀ ਜੀ ਉਦੋਂ। ਦਵਿੰਦਰ ਬਬੀਹਾ ਗਰੁੱਪ ਹਲੇ ਬਣਿਆ ਵੀ ਨਹੀਂ ਸੀਗਾ। ਦਵਿੰਦਰ ਨੇ ਉਦੋਂ ਮਰਡਰ ਨਹੀਂ ਸੀ ਕੀਤਾ, ਦਵਿੰਦਰ ਅੰਦਰ ਹੀ ਸੀ ਉਸ ਟਾਈਮ। ਹੋਰ ਮਰਡਰ ਜਿਹੜਾ ਦਵਿੰਦਰ ਦੇ ਪਹਿਲਾਂ ਨਜਾਇਜ਼ ਕਤਲ ਪਿਆ, ਜਿਹਦੇ ਨਾਲ ਦਵਿੰਦਰ ਦੀ ਲਾਈਫ ਚੇਂਜ ਹੋਈ ਆ, ਉੱਥੇ ਵੀ ਨਜਾਇਜ਼ ਮਰਡਰ ਪਹਿਲਾਂ ਪਿਆ, ਉਹਦੇ ਦੋਸਤ ਦੇ ਮਰਡਰ ਪਿਆ ਤੇ ਉਹਦੇ ਚੱਕਰ 'ਚੋਂ ਭੱਜਿਆ, ਫਿਰ ਭੱਜ ਕੇ ਉਹਨੇ ਆਪਦਾ ਬਦਲਾ ਲਿਆ, ਫਿਰ ਉਹਨੇ ਇਹੋ ਜਿਹੀ ਰਾਹ ਫੜੀ, ਸਭ ਨੂੰ ਪਤਾ ਹੀ ਹੈ।